ਵੋਟਾਂ ਵੇਲੇ ਸਰਕਾਰ ਘਰ ਘਰ ਆ ਕੇ ਹੱਥ ਜੋੜਦੀ, ਪੈਰੀ ਹੱਥ ਲਾਉਂਦੀ ਹੈ। ਸਰਕਾਰ ਸਭ ਖਤਮ ਹੋ ਗਈ, ਸਰਕਾਰ ਤੇ ਹੈ ਹੀ ਨਹੀਂ ਗੀ, ਸਰਕਾਰ ਤੇ ਜੁੱਤੀਆਂ ਦੇ ਲੈ ਗਿਆ। ਸਰਕਾਰਾਂ ਜਿੰਦੀਆਂ ਵੀ ਜਿਹੜੀਆਂ ਖਤਮ ਹੋ ਗਈਆਂ ਨੇ, ਨਾ ਕਿਸੇ ਦੀ ਸਾਰ ਲੈਣ ਡੀਆਂ ਨਾ ਕੁਛ। ਫਲੱਡ ਆਉਣ ਕਰਕੇ ਸਾਰਾ ਨੁਕਸਾਨ ਹੋਇਆ ਜੀ।
ਤਾਂ ਤੇ ਤੂੜੀ ਸਾਰੀ ਰੁੜ ਕੇ ਆ ਗਈ ਹੈ।
ਹਾਂਜੀ ਹਾਂਜੀ, ਰੁੜ ਕੇ ਆ ਗਈ ਸਾਰੀ ਜੀ।
ਨਾ ਕੋਈ ਇੱਥੇ ਸੌਦਾ, ਨਾ ਕੋਈ ਲੀੜਾ, ਨਾ ਕੋਈ ਲੱਤਾ। ਇੱਥੇ ਨਹੀਂ ਕੋਈ ਸੌਂਦਾ, ਸਿਰਫ ਸਾਰਾ ਘੋਨੇ ਵਾਲੇ ਜਾਣ ਡੇ। ਇੱਥੇ ਆਉਣ ਡੇ ਆ, ਪਰ ਸਾਨੂੰ ਕੁਛ ਨਹੀਂ ਦੇ ਕੇ ਗਿਆ। ਹੁਣ ਵੀ ਗੱਡੀ 'ਚ ਹੱਥੀ ਦੇ ਦੇ ਲੱਗੇ ਵੀ ਨਹੀਂ, ਇੱਥੇ ਨਹੀਂ ਦੇਣਾ, ਘੋਨੇ ਵਾਲੇ ਦੇਣਾ। ਸਾਨੂੰ ਨਹੀਂ ਮਿਲੇ ਡੀਸੀ ਮੈਡਮ।
ਬਾਬੂ ਜੀ, ਉਹ ਘਰ ਸਾਰਾ ਡੁੱਬਾ ਵਾ ਘਰ ਨੂੰ ਚਲੋ।
ਹਾਂਜੀ, ਸਾਨੂੰ ਨਹੀਂ ਮਿਲੇ ਵੀ ਡੀਸੀ ਮੈਡਮ।
ਆਉਂਦੇ ਆ ਧੁੱਸੀ ਤੋਂ ਹੋ ਕੇ ਬੰਨ ਵੇਖ ਕੇ ਫੇਰ ਵਾਪਸ ਹੋ ਜਾਂਦੇ ਆ।
ਆਏ ਆ ਪਰ ਘੋਨੇ ਵਾਲੇ ਜਾਂਦੇ ਆ, ਵਾਪਸ ਚਲ ਜਾਂਦੇ। ਸਾਡੇ ਘਰ ਉਧਰ ਸਾਡਾ ਪਿਛਲਾ ਘਰ ਹੈ, ਸਾਡੇ ਘਰ ਨੂੰ ਕਿਸੇ ਨੇ ਨਹੀਂ ਵੇਖਿਆ।
ਤੇ ਉਹਨਾਂ ਕੋਲ ਤਾਂ ਵੇਖੋ ਆਪਣੇ ਬੰਨ ਨਹੀਂ ਅਜੇ ਤੱਕ ਬਚਣ ਦੇ।
ਅੱਜ ਅਸੀਂ ਆਏ ਆ, ਸਾਡੇ ਡੈਡੀ ਇੱਥੇ ਹੀ, ਅੱਜ ਅਸੀਂ ਆਏ ਤੇ ਅੱਜ ਆਪਾਂ ਦੋ ਇੱਕ ਜਾਣੇ ਨੂੰ ਖੜਿਆ ਆਪਣੇ ਘਰ।
ਪੰਜਾਬ 'ਚ ਖਤਮ ਹੋ ਚੁੱਕੇ ਨੇ, ਲੇਕਿਨ ਪਿੱਛੇ ਛੱਡ ਗਏ ਨੇ ਬਰਬਾਦੀ ਦੀਆਂ ਤਸਵੀਰਾਂ। ਉਹ ਤਸਵੀਰਾਂ ਜਿਸ ਨੂੰ ਕਿ ਭਰਨ ਵਾਸਤੇ ਕੋਈ ਮਸੀਹਾ ਆਵੇ ਤਾਂ ਤਦ ਹੀ ਇਸ ਦਾ ਗੁਜ਼ਾਰਾ ਹੋ ਸਕਦਾ ਹੈ। ਜੀ ਹਾਂ, ਅਸੀਂ ਸਰਹੱਦੀ ਪਿੰਡਾਂ 'ਚ ਮੌਜੂਦ ਹਾਂ, ਤਾਂ ਅਸੀਂ ਪਿੰਡਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਰਾਵੀ ਦਰਿਆ ਦੇ ਨੇੜੇ ਜਿਹੜੇ ਪਿੰਡ ਸੀ ਉਹਨਾਂ ਦੇ ਹਾਲਾਤ ਕੀ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਪਿੰਡ ਹੈ। ਇਸ ਪਿੰਡ ਦਾ ਕੀ ਨਾਂ ਹੈ ਭਾਈ ਪਿੰਡ ਦਾ?
ਘੋਨੇਵਾਲ, ਮਾਛੀਵਾਲ।
ਤਾਂ ਘੋਨੇਵਾਲ, ਮਾਛੀਵਾਲ ਜਿਹੜੇ ਪਿੰਡ ਨੇ ਉਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਸੀ, ਲੇਕਿਨ ਅੱਜ ਅਸੀਂ ਗਰਾਊਂਡ ਰਿਐਲਿਟੀ ਤੇ ਪਹੁੰਚੇ ਹਾਂ ਕਿ ਘੋਨੇਵਾਲ ਅਤੇ ਮਾਛੀਵਾਲ ਜਿਹੜੇ ਪਿੰਡ ਨੇ ਉਹਨਾਂ ਦੇ ਹਾਲਾਤ ਕੀ ਨੇ। ਤੁਸੀਂ ਦੇਖੋ, ਨਵੇਂ ਘਰ ਨੇ ਜਿਹੜੇ ਕਿ ਪਾਣੀ 'ਚ ਢਹਿ ਗਏ ਸੀ ਔਰ ਇਸ ਘਰਾਂ ਦੇ ਹਾਲਾਤ ਤੁਹਾਡੇ ਸਾਹਮਣੇ ਬਿਆਨ ਕਰ ਰਹੇ ਹਾਂ। ਤੇ ਦੂਜੇ ਪਾਸੇ ਇਹ ਇੱਕ ਜਿਹੜਾ ਘਰ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਬਜ਼ੁਰਗ ਮਾਤਾ ਦਾ ਘਰ ਸੀ, ਜਿਹੜੀ ਕਿ ਮਾਤਾ ਇੱਥੇ ਇਕੱਲੀ ਰਹਿੰਦੀ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਸੈਲਾਬ ਆਇਆ ਤਾਂ ਸਭ ਕੁਝ ਰੁੜ ਕੇ ਖਤਮ ਹੋ ਗਿਆ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਵੇਖੋ ਕਿ ਜਿਨ੍ਹਾਂ ਦੇ ਘਰ ਸੀ, ਜਿਸ ਤਰ੍ਹਾਂ ਇਸ ਤਰ੍ਹਾਂ ਦਾ ਘਰ ਸੀ, ਤਾਂ ਉਸ ਤੋਂ ਬਾਅਦ ਇਹ ਇੱਕ ਪਾਣੀ ਦਾ ਜਰੀਆ ਜਿਹਨੂੰ ਅਸੀਂ ਪੰਪ ਕਹਿੰਦੇ ਹਾਂ, ਤਾਂ ਟੁੱਲੂ ਪੰਪ ਜਿਹੜਾ ਹੈ ਉਹ ਇੱਥੇ ਸੀ।
ਬੰਨ ਟੁੱਟ ਗਿਆ।
ਇੱਥੇ ਬੰਨ ਸੀ, ਬੰਨ ਜਦੋਂ ਟੁੱਟਿਆ ਤਾਂ ਬੰਨ ਟੁੱਟੇ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੂਰ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਬੰਨ ਜਿਹੜਾ ਟੁੱਟਿਆ ਸੀ ਉਸ ਦੇ ਨਾਲ ਕੀ ਹਾਲਾਤ ਬਣੇ ਨੇ, ਉਸ ਦੀ ਤਸਵੀਰ ਤੁਹਾਡੇ ਸਾਹਮਣੇ ਹੈ। ਤਾਂ ਅਚਾਨਕ ਸਭ ਤੋਂ ਪਹਿਲਾਂ ਪਾਣੀ ਜਿਹੜਾ ਜਿਸ ਪਿੰਡ 'ਚ ਆਇਆ ਉਹ ਇਹ ਪਿੰਡ ਸੀ ਘੋਨੇਵਾਲ। ਤਾਂ ਉਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖੋ। ਤਾਂ ਸਾਡੇ ਨਾਲ ਇਸ ਇਲਾਕੇ ਦਾ ਨੌਜਵਾਨ ਮੌਜੂਦ ਨੇ ਜਿਹੜੇ ਕਿ ਇਸ ਵੇਲੇ ਇਸ ਪਿੰਡ ਦੇ ਵਿੱਚ ਸੇਵਾ ਵੀ ਕਰ ਰਹੇ ਨੇ ਔਰ ਦੂਜੀ ਗੱਲ ਹੈਗੀ ਹੈ ਖੁਦ ਆਪਣਾ ਜਿੱਥੇ ਘਰ ਬਣਾ ਰਹੇ ਨੇ, ਦੂਜੇ ਪਾਸੇ ਲੋਕਾਂ ਦਾ ਘਰ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਬਾਈ ਜੀ, ਕੀ ਨਾਂ ਹੈ ਕਿ ਤੁਹਾਡਾ ਤੇ ਕੀ ਹੋਇਆ ਕੀ ਇੱਥੇ?
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ।
ਹਾਂਜੀ, ਤੇ ਕੀ ਹੋਇਆ ਕੀ ਇੱਥੇ?
ਹੋਇਆ ਕਿ ਜੀ ਫਲੱਡ ਆਉਣ ਕਰਕੇ ਸਾਰਾ ਨੁਕਸਾਨ ਹੋਇਆ ਜੀ। ਸਰਕਾਰਾਂ ਮਰੀਆਂ ਨੇ, ਮੰਨ ਲਓ ਇਹ ਯਕਦਮ 18 19 18 19 ਲੱਖ ਜਿਹੜਾ ਪਾਣੀ ਛੱਡਿਆ, ਇਹ ਪਿਛਲੇ ਮਹੀਨੇ ਦੇ ਵਿੱਚ 2-2 ਲੱਖ ਵੀ ਪਾਣੀ ਛੱਡਦੇ ਤਾਂ ਵੀ ਨੁਕਸਾਨ ਨਹੀਂ ਹੋਣਾ।
ਹੂੰ
ਇਸ ਟਾਈਮ ਸਰਕਾਰਾਂ ਜਿੰਦੀਆਂ ਵੀ ਜਿਹੜੀਆਂ ਖਤਮ ਹੋ ਗਈਆਂ ਨੇ, ਨਾ ਕਿਸੇ ਦੀ ਸਾਰ ਲੈਣ ਡੀਆਂ ਨਾ ਕੁਛ। ਇਨਸਾਨ ਜਿਹੜੇ ਪਿੱਛੋਂ ਆਉਂਦੇ ਨੇ ਉਹ ਸੇਵਾ ਕਰਨੇ ਨੇ। ਕੋਈ ਸਰਕਾਰ ਨਹੀਂ ਆਈ, ਕਿਸੇ ਸਰਕਾਰ ਨੇ ਪੁੱਛਿਆ ਨਹੀਂ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ। ਵੋਟਾਂ ਵੇਲੇ ਸਰਕਾਰ ਘਰ ਘਰ ਆ ਕੇ ਹੱਥ ਜੋੜਦੀ, ਪੈਰੀ ਹੱਥ ਲਾਉਂਦੀ ਆ।
ਹੂੰ ਤੇ ਹੁਣ ਕੋਈ ਨਹੀਂ ਆਇਆ?
ਹਾਂਜੀ, ਕੋਈ ਸਰਕਾਰ ਨਹੀਂ ਆਈ ਜੀ। ਘਰਾਂ ਦੇ ਹਾਲਾਤ ਵੇਖੋ ਕੀ ਬਣੇ ਹੋਏ ਨੇ, ਕੋਈ ਸਰਕਾਰ ਨਹੀਂ ਕੀ ਆਈ।
ਤੇ ਇਹ ਤੂੜੀ ਨੂੰ ਕੀ ਕਰ ਰਹੇ ਹੋ ਤੁਸੀਂ?
ਤੂੜੀ ਸਾਹਿਬ ਜੀ ਪਿੱਛੇ ਕਰ ਰਹੇ ਆ, ਰੁੜ ਕੇ ਆ ਗਈ, ਕਿਸੇ ਦਾ ਮੂਸਲ ਰੁੜ ਕੇ ਆ ਗਿਆ ਹੈਗਾ।
ਅੱਛਾ, ਤੇ ਇਹ ਤੂੜੀ ਸਾਰੀ ਰੁੜ ਕੇ ਆ ਗਈ ਹੈ?
ਹਾਂਜੀ ਹਾਂਜੀ, ਰੁੜ ਕੇ ਆ ਗਈ ਸਾਰੀ ਜੀ।
ਤੇ ਇਹ ਹੁਣ ਤੂੜੀ ਨੂੰ ਕੀ ਕਰ ਰਹੇ ਹੋ?
ਥੋੜਾ ਸਾਈਡ ਤੇ ਕਰਨ ਦੇ, ਸਫਾਈ ਸਫੂਈ ਕਰਨ ਦੇ ਜੇ ਘਰ ਵਾਸਤੇ ਸਮਾਨ ਬਾਹਰ ਕੱਢਣ ਵਾਸਤੇ। ਅੰਦਰੋਂ ਅੰਦਰ ਖਤਮ ਹੋ ਗਏ ਨੇ, ਅੰਦਰ ਵੜਨ ਨੂੰ ਜੀਅ ਨਹੀਂ ਕਰਨ ਡਿਆ ਕਮਰਿਆਂ ਦੇ ਵਿੱਚ।
ਤੇ ਘਰ ਤਬਾਹ ਹੋ ਚੁੱਕੇ ਨੇ ਸਾਰੇ?
ਘਰ ਤਬਾਹ ਹੋ ਚੁੱਕੇ, ਘਰ ਵੜ ਅੰਦਰਾਂ 'ਚ ਵੜਨ ਨੂੰ ਜੀਅ ਨਹੀਂ ਕਰਨ ਡਿਆ ਸਭ।
ਕਿੰਨੇ ਕਿੰਨੇ ਕੁ ਘਰ ਤਬਾਹ ਹੋਏ ਨੇ?
ਟੋਟਲ ਤਕਰੀਬਨ ਹੀ ਘਰ ਤਬਾਹ ਹੋ ਗਏ ਨੇ ਜੀ। ਇੱਥੇ ਇਸ ਟਾਈਮ ਉਦੋਂ ਪਾਣੀ ਹੈਗਾ ਇਹ ਘੱਟ ਤੋਂ ਘੱਟ 10-10 ਫੁੱਟ ਪਾਣੀ ਹੈਗਾ ਇੱਥੇ ਜਿੱਥੇ ਹੁਣ ਖੜੇ ਆ ਅਸੀਂ।
ਹੂੰ ਅੱਛਾ ਜੀ।
ਹਾਂਜੀ, ਕੋਈ ਚੀਜ਼ ਨਹੀਂ ਗੀ ਬਚੀ ਕਿਸੇ ਦੀ ਵੀ।
ਤੇ ਇਹ ਵੀ ਘਰ ਉਹਦੇ ਵਿੱਚ ਹੀ ਹੈ?
ਸਾਰੇ ਘਰ ਵਿੱਚ ਹੀ ਸਾਰੇ ਟੋਟਲ ਆਉਂਦੇ ਸਭ ਵੇਖੋ ਸਭ, ਅੱਜ ਤੱਕ ਪਾਣੀ ਖੜਾ ਪਾਣੀ ਘਰਾਂ ਦੇ।
ਅੱਗੇ ਤੱਕ ਉਹ ਜਿਹੜਾ ਪੀਲੀ ਕਲੀ ਵਾਲਾ ਉਹ ਵੀ?
ਹੁਣ ਤੇ ਸਰਕਾਰ ਸਭ ਖਤਮ ਹੋ ਗਈ, ਸਰਕਾਰ ਤੇ ਹੈ ਹੀ ਨਹੀਂ ਗੀ, ਸਰਕਾਰ ਤੇ ਜੁੱਤੀਆਂ ਤੇ ਲੈ ਗਿਆ।
ਸਾਡੇ ਵੀ ਉੱਧਰ ਜਾਓ, ਵਿਚਲੇ ਕਿੱਲੇ ਆਏ ਨਾ ਤੁਸੀਂ।
ਹਾਂਜੀ,
ਹਾਂ, ਸਾਡੇ ਉੱਧਰ ਜਾਓ, ਮੇਰੇ ਉੱਥੇ ਪੇਕੇ ਆ, ਉਹ ਸਾਡਾ ਘਰ ਵੇਖ ਕੇ ਆਓ ਜ਼ਰੂਰ।
ਤਾਂ ਬਿਲਕੁਲ ਇਸ ਕੀ ਭੈਣ ਜੀ, ਕੀ ਨੁਕਸਾਨ ਹੋਇਆ ਘਰਾਂ ਦਾ?
ਹਾਂ, ਸਾਡੇ ਤੇ ਕਮਰੇ ਵੀ ਸਾਰਾ ਕੁਝ ਸਮਾਨ ਟੁੱਟ ਗਿਆ, ਸਾਰਾ ਕੁਝ। ਵੇਖੋ ਜਾ ਕੇ ਤੁਸੀਂ ਇੱਕ ਵਾਰੀ ਵੇਖੋ, ਸਾਡੀ ਬੇਨਤੀ ਸੁਣੋ ਸਾਡੀ।
ਜੀ। ਅੱਛਾ, ਚਲੋ ਅਸੀਂ ਕਰ ਲੈਂਦੇ ਹਾਂ।
ਹਾਂ, ਸਾਡੀਆਂ ਕੰਧਾਂ ਕੁੰਧਾਂ ਸਾਰਾ ਕੁਝ ਡਿੱਗ ਗਿਆ, ਕੁਝ ਵੀ ਨਹੀਂ ਬਚਿਆ, ਮਤਲਬ ਕੱਪੜੇ ਤੱਕ ਕੁਝ ਵੀ ਕੀ ਹੁੰਦਾ ਵਾ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ? ਹੂੰ
ਹਾਂਜੀ
ਸਰਕਾਰ ਜੁੱਤੀਆਂ ਵਾਲੀ ਆ, ਮੇਨ ਗੱਲ ਜਿਹੜੀ ਸਰਕਾਰ
ਹੂੰ
ਹਾਂਜੀ।
ਨੇ ਅੱਜ ਤੱਕ ਨਹੀਂ ਪੁੱਛਿਆ।
ਸਰਕਾਰ ਵੱਲੋਂ ਕੋਈ ਆਇਆ ਤੁਹਾਡੇ ਕੋਲ?
ਨਹੀਂ, ਸਾਡੇ ਕੋਈ ਨਹੀਂ, ਘੋਨੇ ਵਾਲੇ ਜਾਣ ਡੇ ਜੋ ਮੈਂ ਸਿੱਧਾ ਕਹਿੰਨੀ ਆ। ਹੁਣ ਵੀ ਗੱਡੀ 'ਚ ਹੱਥ ਦੇ ਦੇ ਲੱਗੇ ਮੇਰੇ, ਆਂਦੇ ਘੋਨੇ ਵਾਲੇ ਜਾ ਕੇ ਸਮਾਨ ਖੋਲਣਾ। ਨਾ ਕੋਈ ਇੱਥੇ ਸੌਦਾ, ਨਾ ਕੋਈ ਲੀੜਾ, ਨਾ ਕੋਈ ਲੱਤਾ, ਇੱਥੇ ਨਹੀਂ ਕੋਈ ਸੌਂਦਾ, ਸਿਰਫ ਸਾਰਾ ਘੋਨੇ ਵਾਲੇ ਜਾਣ ਡੇ।
ਸਮਾਜ ਸੇਵੀ ਜਥੇਬੰਦੀਆਂ ਆ ਰਹੀਆਂ ਜੀ।
ਨਹੀਂ, ਇੱਥੇ ਆਉਣ ਡੇ ਆ, ਪਰ ਸਾਨੂੰ ਕੁਛ ਨਹੀਂ ਦੇ ਕੇ ਗਏ। ਹੁਣ ਵੀ ਗੱਡੀ 'ਚ ਹੱਥ ਦੇ ਦੇ ਲੱਗੇ ਵੀ ਨਹੀਂ, ਇੱਥੇ ਨਹੀਂ ਦੇਣਾ, ਘੋਨੇ ਵਾਲੇ ਦੇਣਾ।
ਜੀ ਨਹੀਂ, ਇੱਥੇ ਪਾਣੀ ਜਦੋਂ ਆਇਆ ਤਾਂ ਉਸ ਤੋਂ ਬਾਅਦ ਕੀ ਅਚਾਨਕ ਬਣਿਆ?
ਅਚਾਨਕ ਹੀ ਤੁਸੀਆਂ ਟੁੱਟ ਗਈਆਂ ਤੇ ਪਾਣੀ ਅਚਾਨਕ ਘਰਾਂ 'ਚ ਆ ਗਿਆ।
ਹੂੰ
ਅਸੀਂ ਤੇ ਮਸਾਂ ਬਚ ਕੇ ਨਿਕਲੇ, ਬਸ ਆਪਣੇ ਨਿਆਣੇ ਲੈ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿਣ ਡੇ।
ਹੂੰ
ਬਾਕੀ ਸਾਡੇ ਤੇ ਰਹਿਣ ਨੂੰ ਜਗ੍ਹਾ ਹੀ ਨਹੀਂ ਬਚੀ ਕੁਛ। ਵੇਖੋ ਤੁਸੀਂ ਹਾਲਾਤ ਸਾਡਾ ਵੇਖੋ, ਮੈਂ ਆਪਣੇ ਪੇਕੇ ਪਰਿਵਾਰ 'ਚ ਰਹਿਣ ਦੀ, ਛੀਨੇ ਕੁੱਕੜਾਂ ਵਾਲੇ।
ਤੇ ਕਿੱਥੇ ਰਹਿ ਰਹੇ ਹੋ ਤੁਸੀਂ? ਅੱਛਾ ਜੀ।
ਹਾਂਜੀ,
ਤੇ ਹੁਣ ਇੱਥੇ ਰਹਿਣ ਦਾ ਫਿਰ ਕੀ ਜਰੀਆ ਤੁਹਾਡਾ, ਕਿਵੇਂ ਰਹੋਗੇ ਤੁਸੀਂ?
ਸਾਡੇ ਰਹਿਣ ਦਾ ਕੋਈ ਹਾਲਾਤ ਹੀ ਨਹੀਂ ਬਚਿਆ, ਕੀ ਕਰਨਾ ਇਹ? ਕੋਈ ਸਰਕਾਰ ਕਰੇਗੀ ਜੇ ਤਾਂ ਸਾਨੂੰ ਕਮਰੇ ਪਾ ਕੇ ਦਊਗੇ ਤਾਂ ਫਿਰ ਅਸੀਂ ਰਵਾਂਗੇ,
ਨਹੀਂ ਤੇ
ਨਹੀਂ ਤੇ ਅਸੀਂ ਹੋਰ ਕੇ ਰਿਸ਼ਤੇਦਾਰਾਂ ਕੋਈ ਕੱਟਾਂਗੇ, ਫਿਰ ਹੋਰ ਕੀ ਕਰਨਾ।
ਸਰਕਾਰ ਕੋਲ ਤੇ ਇੰਨੀ ਹਿੰਮਤ ਨਹੀਂ ਪੈਣੀ ਵੀ ਅਸੀਂ ਆਪਣੇ ਬੰਨ
ਇਲਾਕਾ
ਸਰਕਾਰ ਨੇ ਤੇ ਸਾਨੂੰ ਬੰਨ ਨਹੀਂ ਬੰਨਣ ਦਿੰਦੇ, ਸਾਡੇ ਬੰਨ ਨਹੀਂ ਬੰਨ ਕੇ ਦੇਣੇ ਤੇ ਹੋਰ ਕੀ ਕਰਨਾ ਸਰਕਾਰ ਨੇ ਸਾਡੇ ਵਾਸਤੇ।
ਬੰਨ ਲਈਏ। ਇਹਦਾ ਕੀ ਬਣਾਉਣਾ, ਆਪਣੇ ਬੰਨ ਹੀ ਨਹੀਂ ਬੰਨਣ ਦੀ ਸਰਕਾਰ।
ਅਸੀਂ ਤੇ ਕਿੰਨਿਆਂ ਦਿਨਾਂ ਬਾਅਦ ਆਪਣੇ ਘਰ ਗੇੜਾ ਅੱਜ ਮਾਰਨ ਆਏ। ਹੁਣ ਇੱਥੇ ਤੇ ਲੜਾਈ ਹੋ ਗਈ ਇੱਕ ਦੂਜੇ ਦੇ ਨਾਲ ਸੌਦੇ ਤੋਂ ਵੀ।
ਪਹਿਲੇ ਖੁਸ਼ਹਾਲੀ ਸੀ ਪੂਰੀ ਇਸ ਪਿੰਡ 'ਚ।
ਇੱਧਰ ਬੜੀ ਖੁਸ਼ਹਾਲੀ, ਪਹਿਲੇ ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ, ਕੋਈ ਪਾਣੀ ਪੂਣੀ ਦਾ। ਮਿਹਨਤ ਬਹੁਤ ਹੀ ਇੱਧਰ ਪਹਿਲੇ।
ਹੂੰ
ਹਾਂ, ਮਿਹਨਤ ਬੜੀ ਸੀ ਇੱਧਰ।
ਇੱਧਰ ਤੇ ਆਪਣੇ ਮੈਂ ਤਾਂ ਕੁਛ ਨਹੀਂ ਕਰਦੀ, ਮੇਰਾ ਘਰ ਵਾਲਾ ਇੱਥੇ ਵਾਧੂ ਕੰਮ ਕਰਦਾ ਵਿਚਾਰਾ।
ਤੁਸੀਂ ਕੀ ਕਰਦੇ ਹੋ?
ਦਿਹਾੜੀ ਦਾ ਸਰ ਕਰੀਦਾ ਕੇ।
ਹਾਂ, ਘਰਾਂ ਦੇ ਕੰਮ ਕੁਮ ਕਰ ਲਈਦੇ।
ਹਾਂਜੀ, ਤੇ ਜਦੋਂ ਪਹਿਲਾਂ ਤਾਂ ਬਹੁਤ ਵਧੀਆ ਚੱਲਦਾ ਸਿਸਟਮ ਇੱਧਰਲੇ ਪਿੰਡਾਂ ਦੇ ਵਿੱਚ।
ਨਹੀਂ, ਡੀਸੀ ਮੈਡਮ ਦੀ ਬੜੀ ਤਾਰੀਫ ਹੋ ਰਹੀ ਹੈ, ਕਹਿੰਦੇ ਬਹੁਤ ਵਧੀਆ ਨੇ, ਵਧੀਆ ਕੰਮ ਕਰ ਰਹੇ। ਕੀ
ਸਾਨੂੰ ਤੇ ਮਿਲੇ ਨਹੀਂ ਡੀਸੀ ਮੈਡਮ, ਸਾਨੂੰ ਨਹੀਂ ਮਿਲੇ, ਸਾਨੂੰ ਨਹੀਂ ਮਿਲੇ ਡੀਸੀ ਮੈਡਮ।
ਬਾਊ ਜੀ, ਉਹ ਘਰ ਸਾਰਾ ਡੁੱਬਾ ਵਾ ਘਰ ਨੂੰ ਚਲੋ।
ਹਾਂਜੀ, ਸਾਨੂੰ ਨਹੀਂ ਮਿਲੇ ਵੀ ਡੀਸੀ ਮੈਡਮ, ਕੁਛ
ਅਫਸਰ
ਇਹ ਸਾਡੇ ਆ।
ਨਹੀਂ ਮਿਲਿਆ।
ਆਇਆ ਕੋਈ ਇੱਥੇ?
ਅਫਸਰ ਸਾਰਾ ਆਉਂਦੇ ਆ, ਧੁੱਸੀ ਤੋਂ ਹੋ ਕੇ ਬੰਨ ਵੇਖ ਕੇ ਫੇਰ ਵਾਪਸ ਹੋ ਜਾਂਦੇ ਆ।
ਆਏ ਆ ਪਰ ਘੋਨੇ ਵਾਲੇ ਜਾਂਦੇ ਆ, ਵਾਪਸ ਚਲ ਜਾਂਦੇ। ਸਾਡੇ ਘਰ ਉਧਰ ਸਾਡਾ ਪਿਛਲਾ ਘਰ ਹੈ, ਸਾਡੇ ਘਰ ਨੂੰ ਕਿਸੇ ਨੇ ਨਹੀਂ ਵੇਖਿਆ।
ਤੇ ਉਹਨਾਂ ਕੋਲ ਤਾਂ ਵੇਖੋ ਆਪਣੇ ਬੰਨ ਨਹੀਂ ਅਜੇ ਤੱਕ ਲੱਭਣ ਦੇ।
ਅੱਜ ਅਸੀਂ ਆਏ ਆ, ਸਾਡੇ ਡੈਡੀ ਇੱਥੇ ਹੀ, ਅੱਜ ਅਸੀਂ ਆਏ ਤੇ ਅੱਜ ਆਪਾਂ ਦੋ ਇੱਕ ਜਣੇ ਨੂੰ ਖੜਿਆ ਆਪਣੇ ਘਰ, ਪਰ ਸਾਡੇ ਡੈਡੀ ਦੇ ਕਹਿਣ ਤੇ ਕੋਈ ਉਧਰ ਨਹੀਂ ਗਿਆ।
ਉਹ ਸਾਡੇ ਘਰ ਆ ਬਾਊ ਜੀ।
ਤਾਂ
ਉਹ ਤਾਂ ਪ੍ਰਾਈਵੇਟ
ਹਾਂਜੀ,
ਬਿਲਕੁਲ ਤੁਹਾਨੂੰ ਘਰਾਂ ਦੀ
ਬੰਦੇ।
ਤੁਸੀਂ ਜ਼ਰੂਰ ਸਾਡੇ ਘਰ ਜਾਓ, ਇੱਧਰ ਦੀ ਲੰਘ ਕੇ ਜ਼ਰੂਰ ਜਾਓ।
ਤਸਵੀਰ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਦੂਰ ਕੈਮਰੇ ਰਾਹੀਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਘਰਾਂ ਦੇ ਵਿੱਚ ਜਾਣ ਦਾ ਰਸਤੇ ਤੱਕ ਖਤਮ ਹੋ ਚੁੱਕੇ ਨੇ।
ਇਹਨਾਂ ਨਹੀਂ ਸਾਡੇ ਪਿੰਡੋਂ ਆਏ ਕਿਸੇ ਨੇ। ਨਹੀਂ ਨਹੀਂ,
ਇਹ ਗਲੀਆਂ ਸਾਰੀਆਂ, ਇਹ ਗਲੀਆਂ ਸੀ ਸਾਰੀਆਂ,
ਇੱਧਰ ਦੀ ਜਾਓ, ਇੱਧਰ ਦੀ ਜਾਓ।
ਇਹ ਗਲੀਆਂ ਸੀ ਜਿਹੜੀਆਂ ਪਿੰਡ ਦੀਆਂ ਗਲੀਆਂ ਹੁੰਦੀਆਂ ਨੇ, ਲੇਕਿਨ ਪਿੰਡ ਦੀ ਗਲੀਆਂ ਦੇ ਉੱਤੇ ਘਰ ਢਹਿ ਗਏ ਨੇ ਔਰ ਘਰਾਂ ਦੇ ਹਾਲਾਤ ਕੀ ਨੇ। ਲਾਗੇ ਇਹ ਧੁੱਸੀ ਹੈ, ਧੁੱਸੀ ਦਾ ਜਦੋਂ ਬੰਨ ਟੁੱਟਿਆ ਤਾਂ ਅਚਾਨਕ ਇੱਕ ਤਰ੍ਹਾਂ ਦਾ ਫਲੱਡ ਇਸ ਪਿੰਡ ਦੇ ਵਿੱਚ ਆਇਆ ਤਾਂ ਉਸਨੇ ਇਸ ਪੂਰੇ ਪਿੰਡ ਨੂੰ ਆਪਣੇ ਚਪੇਟ 'ਚ ਲੈ ਲਿਆ। ਤਾਂ ਇੱਥੋਂ ਤੱਕ ਕਿ ਲੋਕਾਂ ਦੇ ਘਰ ਇੱਕ ਦੂਜੇ ਦੇ ਰੁੜ ਕੇ ਆ ਗਏ ਨੇ। ਤੂੜੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਬਜ਼ੁਰਗ ਮਾਤਾ ਦਾ ਘਰ ਸੀ, ਉਹ ਪੂਰੀ ਤਰ੍ਹਾਂ ਇਸ ਵਿੱਚ ਭਿੱਜ ਗਿਆ ਹੈ, ਪੂਰਾ ਡੁੱਬ ਗਿਆ ਹੈ। ਤਾਂ ਹਾਲਾਤ ਘੋਨੇਵਾਲ ਪਿੰਡ ਦੇ ਦਿਖਾ ਰਹੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਨਾਮ ਅਗਰ ਕਿਸੇ ਪਿੰਡ ਦਾ ਵੱਜਦਾ ਤਾਂ ਘੋਨੇਵਾਲ ਦਾ ਵੱਜਦਾ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਲੋਕ ਇੱਥੇ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਕੁਛ ਮਾਲੀ ਸਹਾਇਤਾ ਦਿੱਤੀ ਜਾਵੇ, ਕਿਉਂਕਿ ਰਾਸ਼ਨ ਦੀ ਲੋੜ ਨਹੀਂ ਹੈ। ਘਰ ਵੱਡਾ ਸਵਾਲ ਹੈ ਕਿ ਰਵਾਂਗੇ ਕਿਵੇਂ, ਕਿਸੇ ਛੱਤ ਕਿਵੇਂ ਹੋਏਗੀ, ਪਾਣੀ 'ਚ ਕਿਵੇਂ ਰਹਾਂਗੇ, ਕਿਉਂਕਿ ਪਾਣੀ ਤੁਸੀਂ ਦੇਖੋ ਕਿ ਇੱਕਦਮ ਪਾਣੀ ਦਾ ਕਲਰ ਵੀ ਬਦਲ ਚੁੱਕਾ ਹੈ। ਪਾਣੀ ਚਿੱਟੇ ਰੰਗ ਦਾ ਹੁੰਦਾ, ਲੇਕਿਨ ਇੱਥੇ ਪਾਣੀ ਦਾ ਰੰਗ ਜਿਹੜਾ ਹੈ ਉਹ ਕਾਲਾ ਹੋ ਚੁੱਕਾ ਹੈ। ਤਾਂ ਕਾਲਾ ਸਾਰਾ ਦਰਿਆ ਦੀ ਬੂਟੀ ਜਿਹੜੀ ਇਸ ਦੇ ਵਿੱਚ ਆ ਚੁੱਕੀ ਹੈ, ਤਾਂ ਇੱਥੋਂ ਦੀ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਘੋਨੇਵਾਲ ਪਿੰਡ ਦੀ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਾਗਣਗੀਆਂ, ਮਾਛੀਵਾੜਾ ਪਿੰਡ ਦੀ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਾਗਣਗੀਆਂ ਤਾਂ ਕਿ ਇਹਨਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ ਕੀਤਾ ਜਾਵੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.